ਤੁਹਾਨੂੰ ਯਾਦ ਹੋਣਾ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸਾਂ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਆਬਜੈਕਸ਼ਨੇਬਲ ਵੀਡੀਓ ਇੱਕ ਮਿਨਿਸਟਰ ਸਾਹਿਬ ਦੀ ਮੇਰੇ ਕੋਲ ਆਈ ਹੈ, ਜਿਹੜੀ ਮੈਂ ਕਿਸੇ ਹਾਲਾਤ 'ਚ ਵੀ ਜਨਤਕ ਨਹੀਂ ਕਰ ਸਕਦਾ ਸੀ। ਕਈ ਪ੍ਰੈਸ ਵਾਲੇ ਵੀਰਾਂ ਨੇ ਉਸ ਦਿਨ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ। ਮੈਂ ਵੀ ਆਪਦੀ ਜ਼ਿੰਮੇਵਾਰੀ ਸਮਝਦਾ। ਮੇਰਾ ਮਕਸਦ ਕੀ ਸੀ? ਦੇਖੋ, ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ। I do not want to embarrass anyone. ਹਾਂ, ਮਗਰ ਮੇਰੀ ਵੀ ਐਜ਼ ਅ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ, ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ, ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂ, ਕਿਉਂਕਿ ਉਹਨਾਂ ਦੇ ਵੀ ਜਿਸ ਮਿਨਿਸਟਰ ਤੇ ਇਲਜ਼ਾਮ ਲੱਗੇ, ਉਹਦੇ ਵੀ ਗਾਂਹ ਪਰਿਵਾਰ ਨੇ। ਮੈਂ ਉਹਨਾਂ ਦੇ ਬੱਚਿਆਂ ਨੂੰ, ਬੇਟੀਆਂ ਨੂੰ, ਕਿਸੇ ਨੂੰ ਐਮਬੈਰਸ ਨਹੀਂ ਕਰਨਾ ਚਾਹੁੰਦਾ, ਪਰਿਵਾਰ ਨੂੰ। ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ, ਆਬਜੈਕਸ਼ਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਿਨਿਸਟਰ ਨੂੰ ਡਿਸਮਿਸ ਕਰਨ, ਉਸ ਪੀੜਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ। ਮਗਰ ਅਖੀਰ 'ਚ ਹੋਇਆ ਕੀ ਕਿ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ, ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕਿ ਭਾਈ ਇਹ ਵੀਡੀਓ ਤੁਸੀਂ ਲੈ ਲਓ ਤੇ ਕਾਰਵਾਈ ਕਰ ਲਓ, because we are can only bring it to the notice of the Chief Minister, ਕਿ ਜੇ ਸ਼ਾਇਦ ਉਹਨਾਂ ਦੇ ਨੋਟਿਸ 'ਚ ਨਾ ਹੋਵੇ। ਕਾਰਵਾਈ ਕਰਨੀ, ਐਕਸ਼ਨ ਕਰਨਾ, ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ, ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ। ਉਹਨਾਂ ਅਨਮੋਲ ਹੀਰਿਆਂ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ। ਮਗਰ ਉਸ ਤੋਂ ਬਾਅਦ ਹੋਇਆ ਕੀ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ। ਜਦੋਂ ਵੇਖਿਆ ਕਿ ਟਾਰਗੇਟ ਕੀਤਿਆਂ ਥ੍ਰੈਟ ਆਈ, ਹਰ ਤਰੀਕੇ ਦੇ ਉਹਨਾਂ ਨੇ ਹਥਕੰਡੇ ਅਪਣਾਏ, ਜਦੋਂ ਵੇਖਿਆ ਕਿ ਨਹੀਂ ਮੰਨਦਾ, ਫਿਰ ਮਿੰਨਤਾਂ ਤੇ ਹੋ ਗਏ। ਔਰ ਮੈਂ ਉਹਨੂੰ ਕਿਹਾ, ਭਾਈ ਮੇਰੇ ਤੋਂ ਨਾ, ਮੈਨੂੰ ਕਹਿੰਦਾ ਮਾਫੀ ਮੰਗ ਲੈਂਦੇ ਆ। ਮੈਂ ਭਰਾ, ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ, ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ। ਮੁੱਦਾ ਸਿਰਫ ਇੰਨਾ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਇੱਕ ਰਿਸਪੌਂਸਿਬਲ ਪੋਜੀਸ਼ਨ 'ਚ ਬੈਠੇ ਹੋ। ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ, ਉਹਨਾਂ ਨੂੰ ਪਤਾ ਹੈ ਵੀਡੀਓ ਕੀਹਦੀ ਆ, ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣ ਦੇ। ਬਲਕਿ ਜਿਹਨੇ ਇਹ ਪੀੜਤਾ ਜੀ ਦਾ ਸ਼ੋਸ਼ਣ ਹੋਇਆ, ਉਹਨੂੰ ਥ੍ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ, ਜਿਵੇਂ ਲਾਲ ਚੰਦ ਕਟਾਰੂਚੱਕ ਦੇ ਕੇਸ ਹੋਈ ਸੀ। ਮਗਰ ਕੋਈ ਪ੍ਰੋਪਰਾਈਟੀ, ਮੋਰਲ turpitude, moral responsibility, ethical responsibility ਕਿ ਇਹ ਜਿਹੇ ਲੋਕ ਝੰਡਾ ਚਲਾ ਸਕਦੇ ਆ ਜੀ? ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕੁਐਸਟ ਦੇ ਕੇ ਆਏ ਹਾਂ ਕਿ ਪਲੀਜ਼ ਟੇਕ ਐਕਸ਼ਨ। ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ, ਸੂਬੇ ਦੇ ਇਹ ਕਾਰਗੁਜ਼ਾਰੀ, ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ, ਜਾ ਕੇ ਹੁਣ ਕੈਨੇਡੀਅਨ ਸੋਇਲ, ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ, ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ। ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਇੰਡੀਪੈਂਡੈਂਟ ਇਨਕੁਆਇਰੀ, ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਹੈ ਬਲਕਾਰ ਸਿੰਘ ਦੀ, ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚੋਂ ਕੇਸ ਇਹਨਾਂ ਨੂੰ ਵਿਡਰਾਅ ਕਰਨਾ ਪਿਆ ਜਦ ਰੌਲਾ ਪਿਆ, ਔਰ ਉਹਨਾਂ ਬੱਚਿਆਂ ਨੂੰ, ਇੰਸਪੈਕਟਰਾਂ ਨੂੰ ਨੌਕਰੀ ਮਿਲੀ। ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ। ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ because he is an ex cop. ਨਾ ਸਰਕਾਰ ਨੇ ਕਰਾਉਣੀ ਹੈ, ਤੁਸੀਂ ਜਾਂ ਚੰਡੀਗੜ੍ਹ ਤੋਂ ਕਰਾ ਲਓ ਤੇ ਜਾਂ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ। ਹਾਂ, ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ, ਇੱਕ ਉਪਚਾਰਕ ਤੌਰ ਤੇ ਭੇਜ ਦਿਓ, ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ, ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ। ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦਿਵਾਉਣਾ, ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ, ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ, they will be answerable in public domain. Nobody is above law. ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ ਛੱਬੀ ਜਨਵਰੀ ਨੂੰ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਚੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ। ਬਹੁਤ ਬਹੁਤ ਧੰਨਵਾਦ।